Who come out of my bed? No, they did. I went out of my room. Who come out of my bed? No, they did. ਆਵੇ ਰਹਿਤ ਹਰੀ ਤੂੰ ਆਵਾ ਗਾਵਾ ਆਵੇ ਰਹਿਤ ਹਰੀ ਤੂੰ ਆਵਾ ਗਾਵਾ ਲੈ ਨਾ ਹੰਕਾਰ ਹਰੀ ਨੂੰ ਮੇਰੇ ਪਿਆਰੇ ਪਾਵੇ ਨਾ ਹੰਕਾਰ ਹਰੀ ਨੂੰ ਆਵਾ ਗਾਵਾ ਪਾਵੇ ਨਾ ਹੰਕਾਰ ਹਰੀ ਨੂੰ ਮੇਰੇ ਪਿਆਰੀ

ਸੁਨਾਉਂਦੇ ਨੇ ਭਾਵੇਂ ਨਾਮ ਦਾ ਰੀਗੂ ਅਹ ਹੁਣ 베ਦ ਕਹਿੰਦਾ ਇਹ ਗੁਰਬਾਣੀ ਦੀ ਪੰਗਤੀ ਜ਼ਰੂਰ ਹੈ ਹਰ ਗੱਲ 베ਦ ਕਹਿੰਦਾ ਗੁਰੂ ਸਾਹਿਬ ਜੀ ਕਹਿੰਦੇ ਬਾਣੀ ਚ ਇਹ ਗੱਲ 베ਦ ਨੇ ਕਹੀ ਆ ਕਿ ਹਰ ਜਿਓ ਹੰਕਾਰ ਨਾ ਪਾਵਈ ਗੁਰੂ ਸਾਹਿਬ ਦਾ ਹਵਾਲਾ ਦਿੰਦੇ ਨੇ ਜਿਵੇਂ ਕੋਈ ਗੱਲ ਹੁੰਦੀ ਹੈ ਨਾ ਆਪਾਂ ਕਹਿ ਦਈਏ ਵੀ ਪੁਰਾਣਾ ਬੰਦਾ ਗੱਲ ਕਰਦਾ ਸੀ ਮੂੰਹ ਸਾਡਾ ਪਰ ਗੱਲ ਕਿਸੇ ਹੋਰ ਦੀ ਹੈ ਗੁਰਬਾਣੀ ਤਾਂ ਲਫ਼ਜ਼ੀ ਅੱਖਰ ਨੇ ਗੁਰਬਾਣੀ ਦੇ ਗੱਲ ਬੇਦਾਵੀ ਹੈ 베ਦ ਇਹਦੇ ਨੇ ਕੀ ਹਰ ਜੀਓ ਅਹੰਕਾਰ ਨਾ ਭਾਵੇਈ 베ਦ ਊਪਸਣਾ 베ਦ ਕਹਿੰਦੇ ਨੇ ਅਸੀਂ ਬੋਲ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਆਗਮਨ ਪਰਵ ਦੇ ਸੰਬੰਧ ਵਿੱਚ ਅੱਜ ਰਵਿਦਾਸ ਸਭਾ ਸਾਨੇਵਾਲ ਵੱਲੋਂ ਇੱਕ ਬਹੁਤ ਹੀ ਤਿੰਨ ਦਿਨਾਂ ਪ੍ਰੋਗਰਾਮ ਜਿਹੜਾ ਸਾਡਾ ਚੱਲਦਾ ਸੀ ਅੱਜ ਸਮਾਪਤੀ ਕੀਤੀ ਗਈ ਆ ਰਵਿਦਾਸ ਸਾਹਿਬਾ ਜਨਮ ਦਿਨ ਦੀ ਖੁਸ਼ੀ ਵਿੱਚ ਪਹਿਲਾਂ ਸਾਡੇ ਪ੍ਰਭਾਤ ਫੇਰੇ ਚੱਲੀ ਆ ਸਾਨੇ ਵਾਲੇ ਵਿੱਚ ਉਸ ਤੋਂ ਬਾਅਦ ਫਿਰ ਅਸੀਂ ਨਗਰ ਕੀਰਤਨ ਸੰਡੇ ਨੂੰ ਕੱਢਿਆ ਉਸ ਖੰਡਪੜ ਸਾਹਿਬ ਦੇ ਅੱਜ ਸੰਪੂਰਨ ਭੋਗ ਪਾਇਆ ਗਏ ਨੇ ਜਿਹਦੇ ਵਿੱਚ ਸਾਰੇ ਹੀ ਇਲਾਕੇ ਦੀ ਸੰਗਤ ਨੇ ਬਹੁਤ ਵੱਚੜਕ ਹਿੱਸਾ ਲਿਆ ਇਸ ਵਿੱਚ ਵਿਸ਼ੇਸ਼ ਤੌਰ ਤੇ ਹਰਦੀਪ ਸਿੰਘ ਮੁੰਡੀਆਂ ਜੀ ਕੈਬਨਿਟ ਮੰਤਰੀ ਪੰਜਾਬ ਨੇ ਇੱਥੇ ਹਾਜ਼ਰੀ ਭਰੀਆ ਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਗੁਰੂਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਸਬੰਧ ਵਿੱਚ ਉਹਨਾਂ ਨੇ ਵਿਆਖਿਆ ਵੀ ਕੀਤੀ ਆ ਅਤੇ ਵਿਕਮਪੁਰ ਦੇ ਬਾਜਵਾ ਜੀ ਕਾਂਗਰਸ ਵੱਲੋਂ ਵੀ ਇੱਥੇ ਹਾਜ਼ਰ ਹੋਏ ਨੇ ਉਹਨਾਂ ਨੇ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਨਸਮਸਤਕ ਹੋਏ ਨੇ ਅਤੇ ਹੋਰ ਵੀ ਸਾਡੇ ਸਾਡੇ ਵਾਲ ਦੇ ਪ੍ਰਧਾਨ ਕੌਂਸਲਰ ਨਗਰ ਕੌਂਸਲ ਦੇ ਪ੍ਰਧਾਨ ਕਾਉਂਸਲਰ ਸਹਿਬਾਨ ਅਤੇ ਹੋਰ ਵੀ ਬਹੁਤ ਸਾਡੇ ਧਾਰਮਿਕ ਸਿੱਖਿਚਾ ਗੁਰੂ ਦੁਆਰੇ ਸਾਹਿਬ ਦੇ ਪ੍ਰਧਾਨ ਅਤੇ ਹੋਰ ਵੀ ਜਿਨ੍ਹਾਂ ਦੇ ਸਾਡੇ ਸੰਸਥਾਵਾਂ ਨੇ ਸਾਰਿਆਂ ਦੇ ਪ੍ਰਧਾਨ ਸਹਿਬਾਨ ਅਤੇ ਸਕਟਰੀ ਸਹਿਬਾਨ ਮੈਂਬਰ ਸਹਿਬਾਨਾਂ ਨੇ ਇੱਥੇ ਸਰਬਦਾਸ ਮਹਾਰਾਜ ਦੇ ਪ੍ਰੋਗਰਾਮ ਤੇ ਪਹੁੰਚ ਗਏ ਸਾਰਿਆਂ ਨੇ ਮਮ ਗੁਰੂ ਗ੍ਰੰਥ ਸਾਹਿਬ ਨੂੰ ਨਮਸਤਕ ਹੋਏ ਨੇ ਅਤੇ ਰਬਦਾਸ ਮਹਾਰਾਜ ਦੀ ਬਾਣੀ ਦਾ ਗਾਇਨ ਕੀਤਾ ਜਿਸ ਵਿੱਚ ਸਰਦਾਰ ਬਿਆਨ ਸਿੰਘ ਪਪਾ ਬਿਆਨ ਸਿੰਘ ਜੀ ਨੇ ਬਹੁਤ ਹੀ ਵਧੀਆ ਕਥਾ ਗੁਰੂ ਗੁਰਬਦਾਸ ਮਹਾਰਾਜ ਜੀ ਦੇ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਸਾਡੇ ਸੁਖਬੀਰ ਸਾਹਿਬ ਬੀਬੀਆਂ ਜਥਾ ਸਾਨੀ ਅੜ ਦਾ ਉਹਨਾਂ ਨੇ ਵੀ ਕੀਰਤਨ ਗਰਾਹੀ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਅਸੀਂ ਹਰੇਕ ਸਾਲ ਇਹ ਪ੍ਰੋਗਰਾਮ ਕਰਦੇ ਆ ਰਹੇ ਹਾਂ ਅਤੇ ਸਾਡੀ ਇਸ ਕਿਸੇ ਬੜੀ ਖੁਸ਼ੀ ਆ ਕਿ ਸਾਡੀ ਇਸ ਪ੍ਰੋਗਰਾਮ ਤੇ ਬਹੁਤ ਭਾਰੀ ਸੰਗਤ ਦਾ ਇਕੱਠ ਹੋਇਆ ਅਤੇ ਹੋਰ ਇਹ ਸਾਰੇ ਵਾਲ ਦੇ ਵਿਖੇ ਹੋਰ ਵੀ ਬਹੁਤ ਦੂਰ-ਦਰਾਡੇ ਤੋਂ ਜੋ ਇੱਥੇ ਸਾਡੇ ਸਾਰੇ ਵਾਲ ਦੇ ਵਿਖੇ ਲੋਕ ਵੱਸਦੇ ਨੇ ਉਹਨਾਂ ਨੇ ਬੜੀ ਵੱਧ ਚੜ੍ਹ ਕੇ ਹਿੱਸਾ ਕੀਤੀ ਆ ਸੇਵਾ ਕੀਤੀ ਆ ਅਤੇ ਸਾਨੂੰ ਆਸ ਹੈ ਕਿ ਉਹ ਵੀ ਹਰ ਹੋਰ ਵੀ ਸੇਵਾ ਕਰਦੇ ਜਾਣਗੇ ਅਤੇ ਇਸ ਤਰ੍ਹਾਂ ਸਾਡੀ ਪੀ ਬਲੌਗ ਬੀਨ ਕਲੱਬ ਵੱਲੋਂ ਵੀ ਇਸ ਪ੍ਰੋਗਰਾਮ ਤੇ ਬਹੁਤ ਵੱਧ ਚੜ੍ਹ ਕੇ ਸਾਡੇ ਸਾਰੇ ਮੈਂਬਰਾਂ ਸਹਿਬਾਨਾਂ ਨੇ ਹਿੱਸਾ ਪਾਇਆ ਅਤੇ ਇਸ ਸਾਲ ਅਸੀਂ ਡਾਕਟਰ ਪੀ ਬਲੌਗ ਬੀਨ ਕਲੱਬ ਵੱਲੋਂ 14 ਅਪ੍ਰੈਲ ਨੂੰ ਜਿਸ ਕੋ ਪਹਿਲੇ ਸਵੇਕ ਇੱਕ ਸਮੂਹਿਕ ਵਿਆਹ ਕਰ ਰਹੇ ਆ ਜਿਸ ਵਿੱਚ ਸਾਰੇ ਹੀ ਇਲਾਕੇ ਦੇ ਅਸੀਂ ਸਹਿਯੋਗ ਚਾਹੁੰਦੇ ਆ ਅਤੇ ਸਾਰੇ ਹੀ ਹਰੇਕ ਸਾਲ ਅਸੀਂ ਅੱਗੇ ਵੀ ਕਰਦੇ ਆ ਰਹੇ ਆ ਜਿਹੜੇ ਲੋਟਬਦ ਪਰਿਵਾਰ ਨੇ ਉਹ ਆਪਣੇ ਬੱਚਿਆਂ ਦੇ ਰਿਸ਼ਤੇ ਕਰਕੇ ਸਾਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਉਹਨਾਂ ਦਾ ਪੂਰਾ ਜੋ ਵੀ ਖਰਚਾ ਹੈ ਉਹ ਸਾਰਾ ਅਸੀਂ ਵਧੀਆ ਤਰੀਕੇ ਨਾਲ ਪੈਲਸ ਦੇ ਵਿੱਚ ਵਿਆਹ ਕਰਕੇ ਉਹਨਾਂ ਨੂੰ ਘਰੀ ਤੋਰਾਂਗੇ ਅਤੇ ਉਹਨਾਂ ਦੇ ਸਿਰ ਤੇ ਆਤਰਕਾਂਗੇ ਅਤੇ ਪਰਿਵਾਰਾਂ ਨੂੰ ਬੇਨਤੀ ਆ ਕਿ ਸਾਡੇ ਹਰੇਕ ਪ੍ਰੋਗਰਾਮ ਦੇ ਵਿੱਚ ਗੁਰਦਵਾਰੀ ਸੱਜਣਾ ਨੇ ਬੇਨਤੀ ਆ ਐਨ ਡੀ ਰਿਵੀਰ ਨੇ ਬੇਨਤੀ ਆ ਕਿ ਉਹ ਸਾਡੇ ਨਾਲ ਸਹਿਯੋਗ ਕਰ ਕਰਨ ਤਾਂ ਕਿ ਅਸੀਂ ਇਸ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਜੋ ਮਹਾ ਕੰਨਿਆਦਾਨ ਤਾਂ ਇੱਕ ਬਹੁਤ ਹੁੰਦਾ ਹੈ ਇਸ ਵਿੱਚ ਅਸੀਂ ਪਤਾ ਨਹੀਂ ਪ੍ਰਮਾਤਮਾ ਨੇ ਸਾਡੀ ਕਿੰਨੀ ਡਿਊਟੀ ਲਈ ਆ ਸਾਤੋਂ ਇਹ ਹਰੇਕ ਸਾਲ ਕੰਨਿਆਦਾਨ ਦਾ ਕਾਰਜ ਲੈ ਲੈ ਰਿਹਾ ਹੈ ਅਸੀਂ ਇਸ ਸਾਲ ਵੀ 14 ਅਪ੍ਰੈਲ ਨੂੰ ਡਾਕਟਰ ਪ੍ਰੀਮਰ ਉਮੀਦ ਕਰਦੇ ਦਿੰਦੇ ਉੱਪਰ ਇਹ ਸਮੂਹਿਕ ਵਿਆਹ ਕਰੇ ਜਾ ਰਹੇ ਹਾਂ ਅਤੇ ਅਸੀਂ ਸਾਰਿਆਂ ਨੂੰ ਆਸ ਕਰਦੇ ਹਾਂ ਕਿ ਸਾਡੇ ਨਾਲ ਹੋਰ ਵੀ ਸਾਰੇ ਸਹਿਯੋਗ ਜਿਹੜੇ ਸਾਡੇ ਪ੍ਰੈਸ ਵੀਰੇ ਪ੍ਰੈਸ ਰਿਪੋਰਟਰਾਂ ਦਾ ਵੀ ਸਾਨੂੰ ਬਹੁਤ ਧੰਨਵਾਦ ਜਿਨ੍ਹਾਂ ਸਾਡੇ ਹਰੇਕ ਕਵਰੇਜ ਕੀਤੇ ਹਰੇ ਪ੍ਰੋਗਰਾਮ ਦੇ ਵਿੱਚ ਅਤੇ ਸਾਨੂੰ ਆਸ ਹੈ ਕਿ ਅੱਗੇ ਤੋਂ ਵੀ ਸਾਡੀ ਕਵਰੇਜ ਕਰਦੇ ਜਾਣਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਕੰਤਨ ਸਤਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੇ ਮੌਕੇ ਤੇ ਜਿਹੜਾ ਖਾਨਪਟ ਸਾਹਿਬ ਦਾ ਭੋਗ ਪਿਆ ਕੀਰਤਨ ਹੋਇਆ ਸੋ ਪੂਰਾ ਸਾਹਨੇ ਵਾਲੀ ਸੰਗਤ ਇੱਥੇ ਅਜੇ ਮੰਡੀ ਦੇ ਵਿੱਚ ਇਕੱਤਰ ਹੋ ਕੇ ਉਹਨਾਂ ਨੇ ਜਨਮ ਦਿਨ ਬੜੀ ਪੂਰਤਾ ਨਾਲ ਮਨਾਇਆ ਸੋ ਅਸੀਂ ਵੀ ਪਹੁੰਚ ਕੇ ਬਹੁਤ ਖੁਸ਼ ਹੋਈ ਆ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਆ ਕਿ ਅੱਜ ਦੇ ਦਿਨ ਤੇ ਪੂਰੀ ਸੰਗਤ ਦੇ ਦਰਸ਼ਨ ਹੋਏ ਗੁਰਬਾਣੀ ਸੁਣਨ ਦਾ ਮੌਕਾ ਮਿਲਿਆ ਸ਼ਬਦ ਕੀਰਤਨ ਸੁਣਨ ਦਾ ਮੌਕਾ ਮਿਲਿਆ ਸੋ ਪ੍ਰਮਾਤਮਾ ਅਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਸਾਹਨੇ ਵਾਲ ਸਾਇਰ ਤੇ ਖਾਸ ਕਰਕੇ ਮਾਲਕੀ ਜਮੇਤੀ ਇੱਥੇ ਅੰਡਾ ਸਾਹਨੇ ਵਾਲ ਪੂਰਾ ਹਲਕਾ ਸਾਨਨੇ ਆਲਾ ਹੈ ਵੀ ਇਹਦੀ ਕਿਰਪਾ ਕਰੇ ਕਿ ਪੂਰੇ ਪੰਜਾਬ ਚ ਪਿਆਰ ਵਿੱਚ ਵੀ ਵਿਕਾਸ ਵਿੱਚ ਵੀ ਉਹਨਾਂ ਨੰਬਰ ਚ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਤਨ ਤਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜੋ ਆਗਮਨ ਪੁਰਬ ਦੇ ਸੰਬੰਧ ਵਿੱਚ ਜੋ ਸਮਾਗਮ ਗੁਰਦੁਆਰਾ ਗੁਰੂ ਰਵਿਦਾਸ ਜੀ ਪੋਹੜਾ ਰੋਡ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰ ਗੁਰਦੀਪ ਸਿੰਘ ਜੀ ਟੀਓ ਅਤੇ ਸਮੂਹ ਕਮੇਟੀ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਆਰੰਭੇ ਜਾਂਦੇ ਹਨ ਇਸ ਵਾਰ ਵੀ ਬਹੁਤ ਹੀ ਸਮਾਗਮ ਉੱਚੇ ਚੇਤੇ ਤੌਰ ਤੇ ਵਧੀਆ ਟੰਗਣਾ ਕਰਾਏ ਗਏ ਜੋ ਕਿ ਜਿਸ ਦੇ ਵਿੱਚ ਪ੍ਰਭਾਤ ਫੇਰੀਆਂ ਨਗਰ ਕੀਰਤਨ ਤੇ ਅੱਜ ਜੋ ਸਵੇਰੇ ਖੰਡਪੜ ਸਾਹਿਬ ਦੇ ਭੋਗ ਗੁਰਦੁਆਰਾ ਸਾਹਿਬ ਪਏ ਐ ਤੇ ਅੱਜ ਖੁੱਲੇ ਦੀਵਾਨ ਲਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗੁਰੂ ਸਾਹਿਬ ਦੀਆਂ ਬਾਣੀ ਦੇ ਨਾਲ ਸੰਗਤਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ ਮੈਂ ਆਪਣੇ ਵੱਲੋਂ ਮੈਡਮ ਜਸਵਿੰਦਰ कौर ਕਾਉਂਸਲਰ ਵਾਰਡ ਨੰਬਰ 11 ਵੱਲੋਂ ਔਰ ਸਾਡੇ ਇਲਾਕੇ ਦੇ ਨਿਵਾਸੀ ਸੰਗਤਾਂ ਵੱਲੋਂ ਮੈਂ ਸਾਰੀਆਂ ਸੰਗਤਾਂ ਨੂੰ ਤਨ ਤਨ ਗੁਰ ਰਵਿਦਾਸ ਜੀ ਮਹਾਰਾਜ ਦੀ ਆਗਮਨ ਪਰਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਵਾਹਿਗੁਰੂ ਦੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹ ਸਮਾਗਮ ਕਰਾਉਣ ਦਾ ਬਲ ਬਖਸ਼ੇ ਤਾਂ ਜੋ ਅਸੀਂ ਰਲ ਕੇ ਇਸੇ ਪਿਆਰ ਤਬਾਕ ਦੇ ਨਾਲ ਸਾਡੀ ਕੌਮ ਚੜ੍ਹਦੀ ਕਲਾ ਦੇ ਵਿੱਚ ਰਹੇ ਵਾਹਿਗੁਰੂ ਜੀ ਦਾ ਖਾਲਸਾ ਤੇਰੀ ਵਾਹਿਗੁਰੂ ਜੀ ਦੀ ਬਤ